ਆਹ ਦੇਖੋ ਜੀ, ਇੱਕ ਬੰਦਾ ਕਿੰਨਾ ਸ਼ਾਤਰ ਚੱਲਦਾ ਆ। ਪੁਲਿਸ ਮੌਕੇ ਤੇ ਮੌਕਾ ਦੇਖ ਕੇ ਗਈ ਸੀ, ਫੇਰ ਵੀ ਜਿੰਦੇ ਜੁੰਦੇ ਤੋੜਤੇ ਆ। ਸਾਰੇ ਜਿੰਦੇ ਮੈਂ ਖੋਲ ਕੇ ਦਿਖਾਏ ਆ ਪੁਲਿਸ ਨੂੰ। ਆ ਇੱਧਰ ਆ ਮੁੰਡਿਆ, ਇੱਧਰ ਆ।
ਕਿੱਥੇ ਗਏ ਆ? ਤੈਨੂੰ ਕਿਹਨੇ ਲਾਇਆ ਇੱਥੇ?
ਬੋਲੇ ਜੀ।
ਹੈਂ, ਕਿਹਨੇ ਲਾਇਆ ਤੈਨੂੰ ਇੱਥੇ? ਕਿਹੜੇ ਮਾਲਕ ਆ?
ਕਿਹੜੀ ਮਾਲਕਾਂ ਨੇ?
ਕਿਹੜੇ ਆ ਇੱਥੇ ਮਾਲਕ? ਲਿਆ ਮਾਲਕ ਨੂੰ ਸੱਦ ਕੇ ਲਿਆ, ਫਿਰ ਉਹਨੂੰ ਲਿਆ ਸੱਦ ਕੇ ਉਹਨੂੰ ਲਿਆ।
ਲੈ ਚਲੋ, ਉੱਠ ਉੱਠ।
ਉੱਠ। ਹੈ ਸਾਡੇ ਜਗ੍ਹਾ ਤੇ ਕਬਜ਼ਾ ਕਰਕੇ ਬਹਿ ਗਏ ਹੈ।
ਮਾਲਕ ਕੌਣ ਆ? ਮਾਲਕ ਦਾ ਨਾਂ ਦੱਸ ਕੀ ਆ?
ਹੈ ਨਾ ਕੀ ਆ ਉਹਦਾ?
ਮਾਲਕ ਦਾ ਨਾਂ ਕੀ ਆ? ਹੈਂ?
ਹੈ ਕਿਹੜਾ ਵਿੱਕੀ ਆ ਇੱਥੇ?
ਵਿੱਕੀ ਜਗੀਰ ਦਾ? ਨਹੀਂ, ਉਹ ਜਿੰਦੇ ਤਾਂ ਸਾਰੇ ਲੱਗੇ ਸੀ।
ਹੈ
ਯਾਰ ਤੂੰ ਕਿੱਦਾਂ ਲੱਗਾ ਇੱਥੇ ਫਿਰ?
ਲਿਆ ਉਹਨੂੰ ਸੱਦ ਕੇ ਛੇਤੀ, ਲਿਆ ਉਹਨੂੰ, ਲਿਆ ਉਹਨੂੰ, ਬੁਲਾ ਕੇ ਲਿਆ ਉਹਨੂੰ।
ਲਿਆਓ ਸੱਦ ਕੇ ਲਿਆ, ਬੁਲਾ ਕੇ ਲਿਆ ਉਹਨੂੰ, ਬੁਲਾ ਕੇ ਲਿਆ। ਜੀਣਾ ਹਰਾਮ ਕੀਤਾ ਆ। ਸਾਡੀ ਜ਼ਮੀਨ, ਸਾਡੀ ਰਜਿਸਟਰੀ ਵਾਲੀ ਜ਼ਮੀਨ ਹੈ, ਉਹ ਕਿੱਦਾਂ ਲੱਗਾ ਬੈਠ ਕੇ? ਠੀਕ ਹੈ ਨਾ? ਮੈਟਰ ਇਹ ਆ ਵੀ ਮੈਂ ਜਮਾਲਪੁਰ ਦਾ ਇੱਕ ਵਿੱਕੀ ਆ, ਸਾਨੂੰ ਜਗੀਰ ਰਾਮ, ਉਹਨੂੰ ਇਹ ਜ਼ਮੀਨ ਦਿੱਤੀ ਸੀ, ਬਿਆਨਾ ਕੀਤਾ ਹੋਇਆ ਸੀਗਾ, ਠੀਕ ਹੈ ਨਾ? ਹੁਣ ਜਦੋਂ ਉਹ ਤੋਂ ਪੈਸੇ ਨਹੀਂ ਹੋਏ, ਅਸੀਂ ਗੁਰਾਇਆ ਕਚਹਿਰੀਆਂ ਦੇ ਵਿੱਚ ਉੱਥੇ ਸਾਰਾ ਦਿਨ ਇਹਦੀ ਵੇਟ ਕੀਤੀ, ਠੀਕ ਹੈ ਨਾ? ਜਦੋਂ ਇਹ ਨਹੀਂ ਆਇਆ, ਅਸੀਂ ਸਾਢੇ ਛੇ ਵਜੇ ਉੱਥੇ ਹਾਜ਼ਰੀ ਭਰੀ, ਠੀਕ ਹੈ? ਉਸ ਤੋਂ ਬਾਅਦ ਇਹ ਕਰਦਾ ਸੀ ਧੱਕਾ, ਜਿੰਦੇ ਲਾਉਂਦੇ ਜਿੰਦੇ ਤੋੜ ਦਿੰਦਾ ਸੀ। ਗੁਰਾਇਆ ਐਸਐਚਓ ਇੱਕ ਦਿਨ ਆ ਕੇ ਮੌਕਾ ਦੇਖਿਆ, ਸਾਰੇ ਜਿੰਦੇ ਨੂੰ ਖੋਲ ਕੇ ਦਿਖਾਏ। ਫਿਰ ਵੀ ਅਸੀਂ ਇੱਕ ਦਿਨ ਵਿਆਹ ਤੇ ਗਏ, ਇਹਨੇ ਫਿਰ ਵੀ ਜਿੰਦੇ ਭੰਨ। ਉਸ ਤੋਂ ਬਾਅਦ ਅਸੀਂ ਫਿਰ ਇੱਥੇ ਆਪਣੀ ਦੁਕਾਨ ਤੇ ਬਹਿ ਗਏ, ਠੀਕ ਹੈ? ਉਸ ਤੋਂ ਬਾਅਦ ਅਸੀਂ ਗਏ ਹਾਂ ਜੀ ਕੋਰਟ 'ਚ, ਠੀਕ ਹੈ ਨਾ? ਕੋਰਟ ਨੇ ਸਾਨੂੰ ਵਧੀਆ ਸਾਡਾ ਸਾਥ ਦਿੱਤਾ ਤੇ ਸਾਨੂੰ ਸਟੇ ਦਿੱਤੀ ਹੈ ਉਹਨਾਂ ਨੇ, ਠੀਕ ਹੈ? ਇਹਦੇ ਵਿੱਚ ਸਾਨੂੰ ਲਿਖਿਆ ਗਿਆ ਹੈ ਵੀ ਗਿਆਨ ਨੂੰ ਕੋਈ ਵੀ ਧੱਕੇ ਨਾਲ ਇਸ ਦੁਕਾਨ ਤੋਂ ਨਾ ਕੱਢ ਸਕੇ, ਠੀਕ ਹੈ ਨਾ? ਤੇ ਜਿਹੜਾ ਵਿੱਕੀ ਆ ਸਾਨੂੰ ਜਗੀਰ ਰਾਮ, ਤੇ ਉਹ ਕਿਸੇ ਨੂੰ ਵੀ ਬਿਆਨੇ ਤੇ ਚੀਜ਼ ਨਾ ਵੇਚ ਸਕੇ।
ਹਾਲਾਂਕਿ ਇੱਕ ਗਿਆਨ ਚੰਦ ਜਿਹੜੇ ਹੈਗੇ ਆ, ਉਹਨਾਂ ਨੇ ਤੁਹਾਡੇ ਤੇ ਆਰੋਪ ਲਗਾਏ ਆ ਵੀ ਸਾਡੀ ਜਗ੍ਹਾ ਤੇ ਤਾਲੇ ਤੁਲੇ ਤੋੜੇ ਆ। ਸਾਰਾ ਮੈਟਰ ਤੁਸੀਂ ਸਮਝਾਓ, ਕੀ ਮੈਟਰ ਕੀ ਸਾਰਾ?
ਦੇਖੋ ਸਰ, ਇਦਾਂ ਆ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਗਿਆਨ ਚੰਦ ਨਾਲ ਬਿਆਨਾ ਕੀਤਾ ਸੀ ਦਸ ਲੱਖ ਰੁਪਏ ਦਾ, ਜੋ ਕਿ ਜਗ੍ਹਾ ਮੈਂ ਉਹ ਇਕੱਤੀ ਲੱਖ ਰੁਪਏ ਦੀ ਲਈ ਸੀਗੀ।
ਉਸ ਬੰਦੇ ਨੇ ਮੈਨੂੰ ਜਦੋਂ ਟਾਈਮ ਆਇਆ, ਉਹਨੇ ਮੈਨੂੰ ਰਜਿਸਟਰੀ ਕਰਾ ਕੇ ਨਹੀਂ ਦਿੱਤੀ ਹੈਗੀ। ਦਸ ਲੱਖ ਰੁਪਏ ਮੇਰੇ ਤੋਂ ਉਹਨੇ ਕੈਸ਼ ਲਿਆ ਜੀ, ਠੀਕ ਹੈ ਜੀ। ਤੇ ਉਹ ਤੁਹਾਨੂੰ ਦੱਸਿਆ ਵੀ ਹੋਣਾ ਉਹਨਾਂ ਨੇ ਨਾ, ਦਸ ਲੱਖ ਕੈਸ਼ ਲਿਆ ਆ। ਜਿਹੜੀ ਦੁਕਾਨ ਇਹ ਕਹਿੰਦਾ ਕਬਜ਼ਾ ਕੀਤਾ, ਉਹ ਦੁਕਾਨ ਅੱਜ ਮੈਨੂੰ ਦੋ ਸਾਲ ਭਾਜੀ ਕਰਦੇ ਨੂੰ ਹੋ ਗਏ ਆ। ਉੱਥੇ ਦੁਕਾਨਾਂ ਜਿਹੜੀਆਂ ਮੂਹਰੇ ਬਣਾਈਆਂ, ਉਹ ਦੁਕਾਨਾਂ ਦੇ ਉੱਪਰ ਮੈਂ ਤਿੰਨ ਚਾਰ ਲੱਖ ਰੁਪਏ ਲਾ ਕੇ ਮੂਹਰੇ ਦੁਕਾਨਾਂ ਬਣਾਈਆਂ, ਸ਼ਟਰ ਮੈਂ ਲਾਏ, ਗੇਟ ਮੈਂ ਲਾਏ ਭਾਜੀ, ਸਾਰੀ ਰਿਪੇਅਰ ਕਰਾਈ, ਠੀਕ ਹੈ। ਮੰਨ ਲਾ ਮਿਸਤਰੀਆਂ ਨੂੰ ਮੈਂ ਚਾਲੀ ਪੰਤਾਲੀ ਹਜ਼ਾਰ ਰੁਪਏ ਦੇ ਕੇ ਮੈਂ ਪੂਰੇ ਸਾਰੀ ਰਿਪੇਅਰਾਂ ਕਰਾ ਕੇ ਮੇਰਾ ਟੋਟਲ ਭਾਈ ਚਾਰ ਲੱਖ ਮੂਹਰੇ ਦੁਕਾਨਾਂ ਤੇ ਲੱਗਾ। ਮੈਂ ਦੁਕਾਨਾਂ ਬਣਾਈਆਂ, ਦਸ ਲੱਖ ਇਹਨੂੰ ਬਿਆਨ ਦਿੱਤਾ। ਇਹ ਜਦੋਂ ਸਾਡੀ ਰਜਿਸਟਰੀ ਦਾ ਟਾਈਮ ਸੀ, ਇਹ ਬੰਦਾ ਸਾਨੂੰ ਗੇਮਾਂ ਪਾਈ ਗਿਆ ਵੀ ਮੇਰੀ ਤਰੀਕ ਹੈ, ਅੱਜ ਮੈਂ ਨਹੀਂ ਜਾਣਾ, ਕੱਲ ਨੂੰ ਮੈਂ ਜਾਣਾ, ਪਰਸੋਂ ਜਾਣਾ। ਇਹ ਸਾਨੂੰ ਤਰੀਕਾਂ ਲੰਘਾਈ ਗਿਆ ਵੀ ਮੈਂ ਤੈਨੂੰ ਕਰਾ ਦੂੰਗਾ, ਕੋਈ ਗੱਲ ਨਹੀਂ, ਹਨਾ। ਤੇ ਅਸੀਂ ਭਾਜੀ ਪੈਸੇ ਜਿਹੜੇ ਕੋਰਟ 'ਚ ਵੀ ਜਮ੍ਹਾਂ ਕਰਾ ਦਿੱਤੇ ਆ ਰਜਿਸਟਰੀ ਕਰਾਉਣ ਵਾਸਤੇ। ਇਸ ਬੰਦੇ ਨੇ ਸਾਨੂੰ ਰਜਿਸਟਰੀ ਕਰਾਉਣ ਦਾ ਇਨਕਾਰ ਹੀ ਕਰਤਾ। ਅਸੀਂ ਸਾਰੇ ਸਾਰੇ ਸਰਪੰਚ ਵੀ ਸਰਪੰਚ ਨੂੰ ਵੀ ਕਿਹਾ ਸੀਗਾ ਵੀ ਆਪਣੇ ਅਕਾਊਂਟ 'ਚ ਪੈਸੇ ਇਹਦੇ ਪਾ ਦਿੰਨੇ ਆ, ਸਾਨੂੰ ਆਪਣਾ ਅਕਾਊਂਟ ਨੰਬਰ ਦੇ ਦੇਵੇ ਇਹ। ਇਹਨੇ ਸਾਨੂੰ ਸਾਰਾ ਅਕਾਊਂਟ ਨੰਬਰ ਨਹੀਂ ਦਿੱਤਾ ਹੈਗਾ। ਜੇ ਸਾਨੂੰ
ਪਰ ਉਹ ਤਾਂ ਕਹਿੰਦੇ ਵੀ ਅਸੀਂ ਹਾਜ਼ਰੀ ਲਵਾ ਕੇ ਆਏ, ਤੁਸੀਂ ਪਹੁੰਚੇ ਨਹੀਂ ਕਹਿੰਦੇ ਮੌਕੇ ਦੇ ਉੱਤੇ।
ਸਰ ਦੇਖੋ, ਮੇਰੀ ਹਾਜ਼ਰੀ ਲੱਗੀ ਆ ਦਸ ਵੱਜ ਕੇ ਉਨਤਾਲੀ ਮਿੰਟ ਤੇ ਮੇਰੀ ਹਾਜ਼ਰੀ ਲੱਗੀ ਹੋਈ ਆ ਉੱਥੇ। ਇਹ ਬੰਦੇ ਉੱਥੇ ਛੇ ਵਜੇ ਪਹੁੰਚੇ ਆ, ਜਦੋਂ ਕੋਰਟ ਸਾਰੇ ਬੰਦ ਹੋ ਜਾਂਦੇ ਆ।
ਇਹ ਕਿਹੜੀ ਜਗ੍ਹਾ ਪਹੁੰਚੇ ਹੋਏ ਸੀਗੇ?
ਇਹ ਸਰ ਇਹ ਇਹ ਪਤਾ ਨਹੀਂ ਕਿਹੜੀ ਜਗ੍ਹਾ ਪਹੁੰਚੇ ਭਾਜੀ। ਮੈਂ ਗੁਰਾਇਆ ਹਾਜ਼ਰੀ ਲਵਾਈ ਆ, ਮੈਂ ਆਪਣਾ ਉੱਥੇ ਸਰ ਨੌਂ ਵਜੇ ਗਿਆ ਆ, ਦਸ ਵੱਜ ਕੇ ਉਨਤਾਲੀ ਮਿੰਟ ਤੇ ਮੇਰੀ ਹਾਜ਼ਰੀ ਲੱਗੀ ਹੋਈ ਆ। ਮੇਰੇ ਕੋਲ ਹਾਜ਼ਰੀ ਦੇ ਪੇਪਰ ਵੀ ਪਏ ਹੋਏ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ, ਠੀਕ ਹੈ ਜੀ। ਦਸ ਲੱਖ ਰੁਪਈਆ ਜਿਹੜੇ ਅਕਾਊਂਟ 'ਚ ਪਾਉਣਾ ਸੀ, ਜਿਹੜੀ ਬੈਂਕ ਦਾ ਮੈਂ ਸਟਾਮ ਮੇਰੇ ਕੋਲ ਉਹ ਵੀ ਪਿਆ ਹੈ, ਇਹਦੇ ਅਕਾਊਂਟ 'ਚ ਪੈਸੇ ਪਵਾਉਣੇ ਸੀਗੇ। ਛੇ ਲੱਖ ਰੁਪਏ ਨੇ ਕਾ ਕੈਸ਼ ਲੈ ਲਈ, ਪੰਦਰਾਂ ਲੱਖ ਤੇਰੇ ਅਕਾਊਂਟ 'ਚ ਪਾ ਦੇਣੇ, ਆਪਣਾ ਅਕਾਊਂਟ ਨੰਬਰ ਸਾਨੂੰ ਦੇ। ਅਸੀਂ ਸਰਪੰਚ ਨੂੰ ਵੀ ਕਿਹਾ ਸੀਗਾ, ਇਹ ਬੰਦੇ ਨੇ ਨਾ ਆਪਣਾ ਅਕਾਊਂਟ ਨੰਬਰ ਦਿੱਤਾ, ਨਾ ਇਹਨੇ ਆਧਾਰ ਕਾਰਡ ਦਿੱਤਾ, ਨਾ ਇਹਨੇ ਪੈਨ ਕਾਰਡ ਦਿੱਤਾ ਆਪਣਾ। ਅਕਾਊਂਟ 'ਚ ਇਹਦੇ ਪੈਸੇ ਪੈਣੇ, ਇਹਦੇ ਨਾਂ ਦਾ ਡੀਟੀ ਚੈੱਕ ਬਣ ਕੇ ਆਉਣ ਦਾ ਬੈਂਕ ਰਾਈ, ਉਹ ਇਹਦੇ ਅਕਾਊਂਟ 'ਚ ਵਿੱਚ ਪੈਣੇ ਸੀਗੇ।
ਪਰ ਹਾਜ਼ਰੀ ਬਾਈ ਤੁਹਾਡੀ ਫਗਵਾੜੇ ਕਿਉਂ ਲੱਗੀ ਫਿਰ, ਜੇ ਗੁਰਾਇਆ ਤੁਹਾਨੂੰ ਪੈਂਦਾ ਤਾਂ ਫਲੋਰ ਏਰੀਆ?
ਦੇਖੋ ਸਰ, ਜਿਹੜੀ ਆਪਣੀ ਹਾਜ਼ਰੀ ਫਗਵਾੜੇ ਲੱਗੀ ਆ ਨਾ, ਜਿਹੜਾ ਸਟਾਮ ਅਸੀਂ ਗੁਰਾਇਆਂ ਤੋਂ ਲਿਆ ਸੀਗਾ, ਠੀਕ ਹੈ ਜੀ। ਜਿਹੜੀ ਆਨਲਾਈਨ ਸਾਹਮਣੇ ਫੋਟੋ ਹੁੰਦੀ ਆ ਨਾ, ਉਹ ਭਾਜੀ ਗੁਰਾਇਆਂ ਦੇ ਵਿੱਚ ਨਹੀਂ ਹੁੰਦੀ, ਉਹ ਫਗਵਾੜੇ ਵਿੱਚ ਹੀ ਹੁੰਦੀ ਆ। ਉਹ ਫਗਵਾੜੇ 'ਚ ਅਸੀਂ ਫੋਟੋ ਕਰਵਾ ਕੇ ਗੁਰਾਇਆਂ ਵਿੱਚ ਹੀ ਪੇਪਰ ਸਾਡੇ ਜਮ੍ਹਾਂ ਹੋਏ ਸਾਰੇ ਉੱਥੇ।
ਤੇ ਬਾਕੀ ਦੂਜੀ ਗੱਲ ਹੋ ਗਈ, ਹੁਣ ਮੇਰੀ ਇਕੱਤੀ ਲੱਖ ਵਾਲੀ ਚੀਜ਼ ਆ, ਮੈਂ ਦਸ ਲੱਖ ਦੇ ਵਿੱਚ ਕਿੱਦਾਂ ਉਹਨੂੰ ਦੇ ਦੇਵਾਂ ਸਰ? ਅਸੀਂ ਸਾਰਾ ਦਿਨ ਕਚਹਿਰੀਆਂ 'ਚ ਰਹੇ ਆ, ਇਹਦੇ ਕੋਲ ਪੈਸੇ ਸੀਗੇ, ਉੱਥੇ ਆ ਜਾਂਦਾ, ਆਪਣੀ ਰਜਿਸਟਰੀ ਕਰਾ ਲੈਂਦਾ, ਠੀਕ ਹੈ ਨਾ?
ਕਿਹੜਾ ਕਿਹੜੀ ਕੋਰਟ ਕਿਹੜੀ ਪੈਂਦੀ ਤੁਹਾਨੂੰ?
ਹਾਜੀ ਆ ਸਾਨੂੰ ਕੋਰਟ ਤੇ ਪੈਂਦੀ ਆ, ਆਪਣੇ ਫਲੋਰ ਦੇ ਆਪਣੀ ਕਚਹਿਰੀਆਂ ਦੇ ਵਿੱਚ ਰਜਿਸਟਰੀ ਹੁੰਦੀ ਆ, ਕਚਹਿਰੀਆਂ ਕੋਰਟ ਪੈਂਦੀ ਇਹਨੂੰ, ਚਚਰਾੜੀ 'ਚ ਜਗ੍ਹਾ ਆ।
ਹੂੰ ਤੁਸੀਂ ਹਾਜ਼ਰੀ ਲਵਾਈ ਸੀਗੀ ਆਪਣੀ ਉੱਥੇ?
ਮੈਂ ਹਾਜ਼ਰੀ ਲਵਾਈ ਆ, ਮੇਰੇ ਕੋਲ ਪੇਪਰ ਵੀ ਆ ਹਾਜ਼ਰੀ ਦੇ। ਉਸ ਤੋਂ ਬਾਅਦ ਇਸ ਨੇ ਬੰਦੇ ਨੇ ਇੱਕ ਬੰਦੇ ਤੋਂ ਪੰਜ ਲੱਖ ਰੁਪਇਆ ਲਿਆ, ਬਿਆਨਾ ਕੀਤਾ। ਉਸ ਉਹ ਵੀ ਬੰਦਾ ਅੱਜ ਥਾਣੇ ਕਚਹਿਰੀਆਂ ਦੇ ਚੱਕਰ ਕੱਟਦਾ ਪਿਆ, ਉਹਨੂੰ ਵੀ ਕੋਈ ਰਾਹ ਨਹੀਂ ਮਿਲ ਰਿਹਾ ਨਾ। ਇਹ ਉਹ ਬੰਦਾ ਚਚਰਾੜੀ ਦਾ ਹੀ ਆ, ਠੀਕ ਹੈ ਨਾ?
ਉਹ ਬੰਦਾ ਕਿੱਥੇ ਦਾ ਇਹ? ਅੱਛਾ ਜੀ।
ਉਹਦੇ ਨਾਲ ਆ ਦੇਖੋ ਮੇਰੇ ਕੋਲ ਪੇਪਰ ਆ ਉਹਦਾ, ਤੇਰਾਂ ਲੱਖ ਦਾ ਇਹਨੇ ਸੌਦਾ ਕੀਤਾ ਸੀ ਉਹਦੇ ਨਾਲ ਕਿਸੇ ਜ਼ਮੀਨ ਦਾ, ਪੰਜ ਲੱਖ ਰੁਪਇਆ ਲੈ ਕੇ ਤੇ ਉਹ ਨਹੀਂ ਉਹ ਗਰਾਇਆ ਐਸਐਚਓ ਨੇ ਉਹਨੂੰ ਦਿੱਤਾ ਪੰਜ ਪਹਿਲੀ ਤਰੀਕ ਦਾ ਟਾਈਮ।
ਤੇ ਕਿੰਨੇ ਮਰਲੇ ਦਾ ਪਲਾਟ ਹੈ ਟੋਟਲ ਜੀ ਇਹ?
ਇਹ ਮਾਲ ਹੈਗਾ ਇਕੱਤੀ ਮਾਲੇ ਦਾ ਪਲਾਟ।
ਤੇ ਹੈ ਕਿਹਦੇ ਨਾਮ ਤੇ ਇਹ?
ਇਹ ਗਿਆਨ ਚੰਦ ਮੇਰੇ ਨਾਂ ਤੇ ਰਜਿਸਟਰੀ ਹੈ ਜੀ ਇਹਦੀ।
ਅੱਛਾ, ਤੇ ਇਹ ਕਿਉਂ ਕਬਜ਼ਾ ਕਰਨਾ ਚਾਹੁੰਦਾ ਤੁਹਾਡੀ ਦੁਕਾਨ ਦੇ ਉੱਤੇ?
ਇਹ ਕਬਜ਼ਾ ਹੁਣ ਪੈਸੇ ਉਹ ਤੋਂ ਹੋਏ ਨਹੀਂ ਆ, ਜਿਹੜਾ ਹੁਣ ਬਿਆਨਾ ਆ ਉਹ ਬਿਆਨੇ ਦੇ ਆਧਾਰ ਤੇ ਕਬਜ਼ਾ ਕਰਦਾ।
ਕਿੰਨੇ ਪੈਸੇ ਤੁਹਾਨੂੰ ਦਿੱਤੇ ਪਹਿਲਾਂ ਬਿਆਨੇ ਵਾਸਤੇ?
ਇਹ ਦਸ ਲੱਖ ਰੁਪਏ ਸਭ ਕੁਝ ਹੀ ਹੈਗਾ।
ਇਹ ਸਾਰਾ ਲਿਖਤ ਪੜਤ ਹੈਗੀ ਆ ਜੀ ਇਹਦੀ?
ਤੇ ਕਿੰਨੇ ਸੀਗੇ ਟੋਟਲ ਪੈਸੇ ਤੁਸੀਂ ਲੈਣੇ ਇਹਨਾਂ ਕੋਲ ਹੋਰ?
ਇਹਦੋਂ ਇੱਕੀ ਲੱਖ ਰੁਪਏ ਹੋਰ ਲੈਣਾ ਸੀਗਾ।
ਤੇ ਉਹਦਾ ਕਿੰਨਾ ਟਾਈਮ ਪਾਇਆ ਸੀਗਾ ਵਿੱਚ?
ਇਹਨੇ ਦੋ ਸਾਲ ਦਾ।
ਮੈਂ ਇਹਨਾਂ ਨੂੰ ਸਾਲ ਦਾ ਹੀ ਕਿਹਾ ਸੀਗਾ, ਪਰ ਇਹ ਕਚਹਿਰੀਆਂ ਖੁਦ ਗਏ ਆ ਲਿਖਾਉਣ ਜਾ ਕੇ। ਤੁਸੀਂ ਗ੍ਰਾਂ ਰਜਿਸਟਰ 'ਚ ਵੀ ਦੇਖ ਲਈਓ, ਇਹ ਖੁਦ ਜਾ ਕੇ ਲਿਖਾ ਕੇ ਲਿਆਏ ਆ, ਠੀਕ ਹੈ ਨਾ? ਇਹਨਾਂ ਨੇ ਦੋ ਸਾਲ ਦਾ ਪਾਤਾ। ਮੈਂ ਹੈਗਾ ਅਨਪੜ੍ਹ, ਪੰਜ ਪੜ੍ਹਿਆ ਆ। ਮੈਂ ਇਸ ਬੰਦੇ ਦੇ ਪਿੰਡ ਕਰਕੇ ਯਕੀਨ ਕਰਕੇ ਮੈਂ ਸਾਈਨ ਕਰ ਬਸ ਮੇਰੇ ਤੋਂ ਇਹੀ ਗਲਤੀ ਹੋਈ ਆ ਜਿਹੜਾ ਮੈਂ ਸਾਈਨ ਕਰ।
ਤੁਸੀਂ ਹਾਜ਼ਰੀ ਦੀ ਗੱਲ ਕਰਦੇ ਆ ਭਾਜੀ, ਦਸ ਵੱਜ ਕੇ ਕੁਛ ਮਿੰਟ ਤੇ ਲੱਗੀ ਆ, ਪਰ ਉਹਨਾਂ ਨੇ ਕਦੋਂ ਲਵਾਈ ਆ ਹਾਜ਼ਰੀ?
ਹਾਂਜੀ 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 ਉਹਨਾਂ ਦਾ ਨਹੀਂ ਸਰ ਪਤਾ ਕਦੋਂ ਲਵਾਈ ਆ।
ਠੀਕ ਆ, ਪਰ ਹਾਜ਼ਰੀ ਤਾਂ ਭਾਜੀ ਸਾਰਾ ਟਾਈਮ ਲੰਘਾ ਕੇ ਲੱਗਦੀ ਹੁੰਦੀ। ਤੁਸੀਂ
ਪੰਜ ਵਜੇ ਤੱਕ ਦਾ ਟਾਈਮ ਹੁੰਦਾ ਪੂਰਾ ਉੱਥੇ।
ਅਸੀਂ ਸਰ ਦੇਖੋ ਅਸੀਂ ਜਦ ਨਹੀਂ ਨਹੀਂ ਦੇਖੋ ਸਰ, ਅਸੀਂ ਇਦਾਂ ਸੀ ਨਾ, ਅਸੀਂ ਸਵੇਰੇ ਉੱਥੇ ਨੌ ਵਜੇ ਜਦੋਂ ਗਏ ਨਾ, ਅਸੀਂ ਸਾਰਾ ਪੇਪਰ ਤਿਆਰ ਕੀਤੇ, ਠੀਕ ਹੈ ਜੀ।
ਤੁਸੀਂ ਰਾਤ ਦੇ ਦਸ ਵਜੇ ਲਵਾਈ ਜਾਂ ਸਵੇਰ ਦੇ?
ਪੇਪਰ ਤਿਆਰ ਕਰਕੇ ਅਸੀਂ ਮੂਹਰੇ ਦੇ ਦਿੱਤੇ ਕੋਰਟ ਵਿੱਚ ਵੀ ਸਾ- ਅਸੀਂ ਅਸੀਂ ਰਜਿਸਟਰੀ ਕਰਵਾਉਣ ਆਏ ਹਾਂ। ਅਸੀਂ ਸਾਰੇ ਪੇਪਰ ਤਾਂ ਮਤਲਬ ਤਿਆਰ ਤਾਂ ਕਰਾਉਣੇ ਪੈਂਦੇ ਆ ਨਾ। ਅਸੀਂ ਸਾਰੇ ਪੇਪਰ ਤਿਆਰ ਕਰਕੇ ਉੱਥੇ ਪਹੁੰਚੇ ਆ, ਅਸੀਂ ਕੋਰਟ 'ਚ ਪੈਸੇ ਲੈ ਕੇ ਪਹੁੰਚੇ ਆ। ਇਹ ਬੰਦੇ ਅਸੀਂ ਦਸ ਦਸ ਵਜੇ ਦੇ ਬੈਠੇ ਉੱਥੇ, ਅਸੀਂ ਚਾਰ ਸਾਢੇ ਚਾਰ ਵਜੇ ਤੱਕ ਵੇਟ ਕੀਤੀ ਸਾਰੇ ਇਹਨਾਂ ਦੀ। ਸਾਢੇ ਚਾਰ ਵਜੇ ਉੱਥੋਂ ਨਿਕਲ ਗਏ ਭਾਜੀ।
ਪਰ ਜਿਹੜੀ ਇਹ ਜਿੱਦਾਂ ਤੋਂ ਰੌਲਾ ਪੈਂਦਾ ਪਿਆ ਜਗ੍ਹਾ ਦਾ, ਇਹ ਜਗ੍ਹਾ ਕਿਹਦੇ ਅੰਡਰ ਆਉਂਦੀ ਹੈ, ਗੁਰਾਇਆਂ ਦੇ ਕਿ ਫਗਵਾੜੇ ਦੇ ਵਿੱਚ?
ਹਾਂਜੀ, ਜਗ੍ਹਾ ਸਰ ਗੁਰਾਇਆਂ ਦੇ ਅੰਡਰ ਆਉਂਦੀ ਆ।
ਤੇ ਤੁਸੀਂ ਫਗਵਾੜੇ ਕਿਉਂ ਬੈਠੇ ਸੀ ਜਾ ਕੇ ਫਿਰ ਕੋਰਟ 'ਚ?
ਨਹੀਂ, ਅਸੀਂ ਭਾਜੀ ਗੁਰਾਇਆਂ ਬੈਠੇ ਸੀ, ਫਗਵਾੜੇ 'ਚ ਨਹੀਂ ਬੈਠੇ ਸੀਗੇ।
ਨਹੀਂ, ਤੁਹਾਡੀ ਜਿਹੜੀ ਮੋਹਰ ਲੱਗੀ ਹੋਈ ਆ ਉੱਤੇ ਫਗਵਾੜੇ ਮੈਜਿਸਟ੍ਰੇਟ ਦੀ ਲੱਗੀ ਹੋਈ ਮੋਹਰ ਉੱਪਰ।
ਹਾਂਜੀ ਹਾਂਜੀ ਜਿਹੜਾ ਸਟਾਂਪ ਸਰ ਗੁਰਾਇਆਂ ਤੋਂ ਲਿਆ ਹੋਇਆ ਆ, ਜਿਹੜੀ ਤਹਿਸੀਲਦਾਰ ਦੇ ਜਿਹੜੀ ਸਾਹਮਣੇ ਫੋਟੋ ਹੁੰਦੀ ਹੈ ਨਾ ਸਰ ਟਾਈਮ ਦੀ, ਉਹ ਸਰ ਫਗਵਾੜੇ ਹੁੰਦੀ ਆ। ਉਹ ਫਗਵਾੜੇ ਫੋਟੋ ਹੋ ਕੇ ਫੇਰ ਸਾਡੇ ਉੱਥੇ ਜਿਹੜਾ ਦੋ ਢਾਈ ਵਜੇ ਜਾ ਕੇ ਅੰਦਰ ਸਾਡੇ ਗੁਰਾਇਆਂ 'ਚ ਪੇਪਰ ਪਹੁੰਚੇ ਆ।
ਗੁਰਾਇਆਂ ਤਹਿਸੀਲਦਾਰ ਸਾਹਿਬ ਬਹਿੰਦੇ ਨਹੀਂ ਉੱਥੇ?
ਗੁਰਾਇਆਂ ਤਹਿਸੀਲਦਾਰ ਬਹਿੰਦੇ ਆ ਜੀ, ਉੱਥੋਂ ਹਾਜ਼ਰੀ ਲਵਾਈ ਹੈ ਭਾਜੀ, ਉੱਥੋਂ ਵੀ ਹਾਜ਼ਰੀ ਲੱਗੀ, ਉੱਥੋਂ ਵੀ ਸੈਂਡ ਅੰਦਰੋਂ ਗੁਰਾਇਆਂ ਤਹਿਸੀਲਦਾਰ।
ਉੱਥੋਂ ਹਾਜ਼ਰੀ ਲਵਾਉਣੀ ਸੀ ਆਪਣੀ ਤੁਸੀਂ। ਅੱਛਾ ਜੀ, ਤੇ ਤੁਹਾਡੀ ਦੋ ਜਗ੍ਹਾ ਹਾਜ਼ਰੀ ਲੱਗੀ ਫਿਰ, ਫਗਵਾੜੇ ਵੀ ਤੇ ਗੁਰਾਇਆਂ ਵੀ?
ਨਹੀਂ, ਹਾਂਜੀ, ਫਗਵਾੜੇ ਦਾ ਸਟਾਂਪ ਸੀ ਨਾ, ਇਸ ਕਰਕੇ ਲੱਗੀ ਸਾਡੀ ਉਹ ਸਟਾਂਪ ਫਗਵਾੜੇ।
ਅੱਛਾ ਜੀ,
ਉਹ ਤੁਸੀਂ ਦੇਖ ਲਿਓ, ਪੇਪਰ ਤੁਹਾਨੂੰ ਸੈਂਡ ਕਰਦਾ, ਤੁਸੀਂ ਉੱਥੇ ਆਪੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ।
ਇੱਕ ਤੁਹਾਡੇ ਗੱਡੀ ਤੇ ਵੀ ਆਰੋਪ ਲਗਾ ਰਹੇ ਵੀ ਵਿਆਹ ਵਾਸਤੇ ਮੈਂ ਗੱਡੀ ਭੇਜੀ ਸੀ, ਮੁੜ ਕੇ ਵਾਪਸ ਨਹੀਂ ਕੀਤੀ ਇਹਨਾਂ ਨੇ।
ਹਾਂਜੀ ਸਰ, ਜਿਹੜੇ ਗੱਡੀ ਦੇ ਜਿਹੜੀ ਆਈ ਟਵੰਟੀ ਦੇ ਸਾਰੇ ਆਰੋਪ ਆ ਰਹੇ ਨੇ ਮੇਰੇ ਤੇ, ਉਹ ਸਾਰੇ ਦੀ ਗੱਡੀ ਸਹੁਰੇ ਦੀ ਸੀ।
ਆਈ ਟਵੰਟੀ ਮਾਡਲ ਦੀ।
ਇਹ ਕਹਿੰਦਾ ਮੇਰੇ ਸਹੁਰੇ ਦੀ ਗੱਡੀ ਆ। ਇਹਦੇ ਕੋਲ ਗੱਡੀ ਮੈਂ ਲਈ ਸੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ। ਇਹਦੇ ਕੋਲ ਮੈਂ ਗੱਡੀ ਇੱਕ ਸੱਠ ਦੀ ਲਈ ਸਰ, ਉਹ ਗੱਡੀ ਦਾ ਹੋ ਗਿਆ ਇੰਜਨ ਸੀਜ਼, ਡਾਊਨ ਜਿਹਾ ਹੋ ਗਿਆ। ਮੈਂ ਇਹਨੂੰ ਕਿਹਾ ਵੀ ਸ- ਅਹ ਚਾਚਾ ਗਿਆਨ ਵੀ ਇਹ ਗੱਡੀ ਇੰਜਨ ਡਾਊਨ ਹੈ ਇਹਦਾ, ਵੀ ਆਪਾਂ ਗੱਡੀ ਮੂਹਰੇ ਮੈਂ ਸੇਲ ਕਰ ਦੇਣੀ, ਤੈਨੂੰ ਪੈਸੇ ਦੇ ਦੇਣੇ ਆ। ਇਹ ਕਹਿੰਦਾ ਚੱਲ ਠੀਕ ਹੈ, ਸੇਲ ਕਰ ਦੇ। ਮੈਂ ਸਰ ਜਦੋਂ ਗੱਡੀ ਵੇਚਣ ਗਿਆ ਨਾ, ਉਹ ਗੱਡੀ ਨੰਬਰ ਹੋਰ ਸੀ, ਆਰਸੀ ਉਹਦੀ ਹੋਰ, ਚੈਸੀ ਨੰਬਰ ਹੋਰ। ਜਿਹੜੇ ਮੈਂ ਡੀਲਰ ਗੱਡੀ ਵੇਚਣ ਗਿਆ, ਉਹ ਬੰਦਾ ਕਹਿੰਦਾ ਭਾਜੀ ਗੱਡੀ ਤੇਰੀ ਸਾਰੀ ਗਲਤ ਹੈ, ਇਹ ਇਹਦਾ ਚੈਸੀ ਨੰਬਰ ਹੋਰ ਆ, ਇੰਜਨ ਨੰਬਰ ਹੋਰ ਆ, ਆਰਸੀ ਹੋਰ ਆ। ਆਰਸੀ ਹੱਲੇ ਮੇਰੇ ਤੋਂ ਫੋਟੋ ਕਾਪੀ ਆਰਸੀ ਤੇ ਪਈ ਆ। ਜਿਹੜੇ ਬੰਦੇ ਨੂੰ ਮੈਂ ਕਬਾੜੀ ਨੂੰ ਵੇਚ ਕੇ ਆਇਆ ਨਾ, ਉਹ ਭਾਜੀ ਮੈਂ ਜਾਨ ਛੁਡਾ ਕੇ ਆਇਆ ਗੱਡੀ ਕੋਲੋਂ। ਇਹ ਬੰਦੇ ਮੈਨੂੰ ਕਹਿੰਦਾ ਮੈਂ ਨੀ ਤੇਰੀ ਗੱਡੀ ਵਾਪਸ ਰੱਖਣੀ, ਤੂੰ ਜਿੱਥੇ ਵੇਚਣੀ ਵੇਚ। ਲੱਖ ਰੁਪਈਆ ਇਹਦੀ ਮੈਂ ਦੁਕਾਨ ਤੇ ਇਹਦੇ ਲੇਬਰ ਵਾਲਾ ਮੁੰਡਾ ਇੱਕ ਹੈਗਾ ਆ ਮਣੀ, ਮਣੀ ਆ ਪਤਾ ਨਹੀਂ ਕੀ ਨਾਂ ਉਹਦਾ ਹੈਗਾ ਮੁੰਡਾ ਲੇਬਰ ਵਾਲਾ ਇਹਦਾ, ਉਹਨੂੰ ਫੜਾ ਕੇ ਆਇਆ ਆ। ਉਹਨੂੰ ਲੱਖ ਰੁਪਈਆ ਦੇ ਕੇ ਆਇਆ, ਨਾਲ ਮੇਰੇ ਗਵਾਹ ਵੀ ਹੈਗਾ, ਇੱਕ ਲੱਖ ਰੁਪਈਆ ਦੁਕਾਨ ਤੇ ਫੜਾ ਕੇ ਆਇਆ। ਸੱਠ ਹਜ਼ਾਰ ਰੁਪਈਆ ਮੈਨੂੰ ਤਾਂ ਨਹੀਂ ਦਿੱਤਾ ਭਾਜੀ, ਗੱਡੀ ਗਲਤ ਸੋਧੀ ਗਲਤ ਸੀਗੀ। ਜਦ ਮੇਰੇ ਤੋਂ ਗੱਡੀ ਵਾਪਸ ਲੈ ਲੈਂਦਾ ਆਪਣੀ, ਹਨਾ, ਇਹਨੇ ਗੱਡੀ ਨਹੀਂ ਵਾਪਸ ਲਈ ਭਾਜੀ ਮੇਰੇ ਤੋਂ। ਗੱਡੀ ਦੋ ਨੰਬਰ ਦੀ ਸੀਗੀ ਭਾਜੀ, ਇਹ ਡਰਦੇ ਨੇ ਵਾਪਸ ਨਹੀਂ ਲਈ। ਇਹਦਾ ਸਹੁਰਾ ਐਫੀਡੇਵਿਟ ਲਿਖਣ ਨੂੰ ਨਹੀਂ ਮੇਰੇ ਕੋਲ ਆਇਆ ਹੈਗਾ ਜੀ ਉੱਥੇ ਇਹ, ਯਾਨੀ ਕਿ ਐਫੀਡੇਵਿਟ ਲਿਖਣ ਮੈਂ ਤਾਂ ਗ੍ਰਾਂ ਐਫੀਡੇਵਿਟ ਨੇ ਸੱਦਿਆ ਵੀ ਤੂੰ ਸਾਨੂੰ ਐਫੀਡੇਵਿਟ ਲਿਖਾ ਦੇ ਗੱਡੀ ਦਾ। ਐਫੀਡੇਵਿਟ ਲਿਖਾਉਣ ਨੂੰ ਨਹੀਂ ਆਇਆ, ਸਾਰੇ ਇੰਨਾ ਡਰਦੇ ਸੀਗੇ ਗੱਡੀ ਪਤਾ ਨਹੀਂ ਕਿੱਥੋਂ ਚੱਕੀ ਕਿੱਥੋਂ ਨਹੀਂ ਚੱਕੀ, ਇਹ ਮੈਨੂੰ ਨਹੀਂ ਪਤਾ ਸੀਗਾ। ਇਹਨਾਂ ਕੋਲ ਮੈਂ ਗੱਡੀ ਲਈ ਸੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਇਹਨਾਂ ਨੂੰ ਲੱਖ ਰੁਪਏ ਮੈਂ ਕੈਸ਼ ਦਿੱਤਾ, ਤੇ ਉਹ ਗੱਡੀ ਮੈਨੂੰ ਸਰ ਕਬਾੜ 'ਚ ਹੀ ਵੇਚਣੀ ਪਈ।
ਪਰ ਇੱਕ ਉਹ ਆਰੋਪ ਲਗਾ ਰਹੇ ਵੀ ਸਾਡੀ ਦੁਕਾਨ ਤੇ ਅਸੀਂ ਵਿਆਹ ਤੇ ਗਏ ਸੀ, ਸਾਡੇ ਤਾਲੇ ਤੁਲੇ ਤੋੜ ਕੇ ਇਹਨਾਂ ਨੇ ਵਿੱਚੋਂ ਕਬਜ਼ਾ ਕਰ ਲਿਆ ਉਤੋਂ।
ਨਹੀਂ ਸਰ, ਇਹ ਗਲਤ ਹੈ ਸਰ ਗੱਲ। ਦੇਖੋ ਜੀ, ਮੇਰੇ ਦੁਕਾਨ ਹੈ ਉੱਥੇ, ਤੁਸੀਂ ਆਂਢ ਗੁਆਂਢ ਪਤਾ ਕਰ ਸਕਦੇ ਹੋ ਵੀ ਇਹ ਜਿਹੜੀ ਦੁਕਾਨ ਹੈ ਕਿਹਦੀ ਹੈ। ਉੱਤੇ ਵਿੱਕੀ ਹਾਰਡਵੇਅਰ ਸਟੋਰ ਦਾ ਮੇਰਾ ਬੋਰਡ ਲੱਗਾ ਹੋਇਆ। ਦੋ ਸਾਲ ਭਾਈ ਮੈਨੂੰ ਦੁਕਾਨ ਕਰਦੇ ਨੂੰ ਹੋ ਗਿਆ ਉੱਥੇ। ਮੇਰਾ ਭਾਜੀ ਤੇ ਪੰਜ ਛੇ ਲੱਖ ਰੁਪਏ ਦਾ ਮਾਲ ਪਿਆ ਹੋਇਆ ਹੈ, ਦਰਵਾਜ਼ੇ, ਤਾਕੀਆਂ, ਖਿੜਕੀਆਂ ਦਾ ਮੇਰਾ ਕੰਮ ਹੈ। ਵਿੱਕੀ ਹਾਰਡਵੇਅਰ ਸਟੋਰ ਮੇਰੀ ਦੁਕਾਨ ਹੈ। ਤੁਸੀਂ ਨੈਟ ਤੇ ਵੀ ਕੱਢ ਕੇ ਦੇਖ ਲਿਓ, ਉੱਥੇ ਵਿੱਕੀ ਹਾਰਡਵੇਅਰ ਸਟੋਰ ਬੋਲਦਾ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ YouTube ਤੇ ਵੀ ਕੱਢ ਕੇ ਦੇਖ ਸਕਦੇ ਹੋ ਤੇ ਮੇਰੀ ਦੁਕਾਨ ਜਿਹੜੀ ਸਾਰੀ ਨੈਟ ਤੇ ਚੜੀ ਹੋਈ ਹੈ ਜੀ।
ਠੀਕ ਹੈ ਕਿ ਨਹੀਂ? ਅੱਜ ਮੈਨੂੰ ਕੋਰਟ ਨੇ ਇਸੇ ਕਰਕੇ ਸਟੇ ਦਿੱਤੀ ਹੈ। ਦੂਜੀ ਗੱਲ ਹੋਰ ਸੁਣੋ, ਆਈ ਟਵੰਟੀ ਕਾਰ ਮੇਰੇ ਸਹੁਰੇ ਦੀ ਕਾਰ ਸੀਗੀ। ਇਸ ਇਹ ਬੰਦਾ ਮੇਰੇ ਕੋਲ ਲੈ ਕੇ ਗਿਆ ਸੀ, ਕਹਿੰਦਾ ਵਿਆਹ ਤੇ ਜਾਣਾ। ਦੋ ਸਾਲ ਤੋਂ ਉੱਪਰ ਹੋ ਗਏ, ਹਜੇ ਤੱਕ ਮੈਨੂੰ ਉਹ ਨਹੀਂ ਦਿਖਾਈ ਕਿੱਥੇ ਹੈ। ਉਹ ਵੀ ਅਸੀਂ ਗੁਰਾਇਆ ਥਾਣੇ ਕੰਪਲੇਂਟ ਦਿੱਤੀ ਹੈ।
ਨਹੀਂ, ਇਹਨਾਂ ਨੇ ਕਾਰ ਕੀ ਵੇਚ ਦਿੱਤੀ ਕਿਸੇ ਨੂੰ?
ਆਈ ਟਵੰਟੀ ਪਤਾ ਨਹੀਂ ਹੁਣ ਵੇਚਤੀ ਆ, ਪਤਾ ਨਹੀਂ ਕੀ ਕੀਤਾ ਇਹਨਾਂ ਨੇ, ਪਰ ਮੇਰੇ ਕੋਲ ਮੰਗ ਕੇ ਲੈ ਕੇ ਗਿਆ ਸੀ, ਕਹਿੰਦਾ ਮੈਂ ਵਿਆਹ ਤੇ ਜਾਣਾ। ਠੀਕ ਹੈ, ਮੇਰਾ ਪੈਸਿਆਂ ਦਾ ਮਾਮਲਾ ਕਰਕੇ ਮੈਂ ਇਹਦੇ ਨਾਲ ਕੋਈ ਰੌਲਾ ਨਹੀਂ ਪਾਇਆ। ਮੈਂ ਕਿਹਾ ਪਹਿਲਾਂ ਆਪਾਂ ਰਜਿਸਟਰੀ ਦਾ ਕਰੀਏ, ਉਸ ਤੋਂ ਬਾਅਦ ਦੇਖਾਂਗੇ। ਠੀਕ ਹੈ ਕਿ ਨਹੀਂ? ਸਹੁਰਾ ਮੇਰਾ ਮੈਨੂੰ ਬੋਲ ਰਿਹਾ ਆ ਵੀ ਮੇਰੀ ਗੱਡੀ ਲਿਆ ਕੇ ਦੇ।
ਜਿਹੜਾ
ਤੇ ਇੱਕ ਜਿਹੜੇ ਜੰਦਰੇ ਵਗੈਰਾ ਵੀ ਤੋੜੇ ਹੋਏ ਸੀ ਤੁਹਾਡੀ ਦੁਕਾਨ ਤੇ, ਤੁਸੀਂ ਦੱਸਦੇ ਸੀਗੇ।
ਇੱਕ ਦਿਨ ਅਸੀਂ ਵਿਆਹ ਤੇ ਗਏ ਸੀਗੇ ਜੀ, ਵਿਆਹ ਤੇ ਗਏ, ਸਾਨੂੰ ਉੱਥੇ ਫੋਨ ਆਇਆ ਵੀ ਜਿੰਦੇ ਤੋੜੇ ਆ। ਜਦੋਂ ਅਸੀਂ ਉੱਥੋਂ ਆਏ ਆ ਨਾ, ਇਹ ਆਪ ਹੈ ਨਹੀਂ ਸੀ ਇੱਥੇ, ਇੱਥੇ ਇੱਕ ਬੰਦਾ ਇਹਨੇ ਘਾਹ ਵੱਢਣ ਨੂੰ ਲਾਇਆ ਸੀ। ਉਹਨੂੰ ਪੁੱਛਿਆ ਸੀ ਵੀ ਤੈਨੂੰ ਕਿਹਨੇ ਭੇਜਿਆ? ਇਹ ਕਹਿੰਦਾ ਜੀ ਵਿੱਕੀ ਨੇ। ਮੈਂ ਕਿਹਾ ਵੀ ਇੱਦਾਂ ਕਰ, ਤੂੰ ਇੱਥੋਂ ਜਾ, ਵਿੱਕੀ ਨੂੰ ਭੇਜ, ਪਰ ਉਹ ਨਹੀਂ ਆਇਆ। ਠੀਕ ਹੈ ਨਾ?
ਤੇ ਤੁਹਾਡੇ ਜਿਹੜੇ ਦੁਕਾਨ ਤੇ ਕੈਮਰੇ ਲੱਗੇ ਆ, ਉਦੋਂ ਚੱਲਦੇ ਸੀਗੇ?
ਨਹੀਂ ਨਹੀਂ, ਉਸ ਟਾਈਮ ਨਹੀਂ ਸੀ ਚੱਲਦੀ।
ਤੇ
ਇਹ ਕਿੰਨੇ ਟਾਈਮ ਤੋਂ ਦੁਕਾਨ ਤੁਹਾਡੇ ਕੋਲ ਆ ਵਾਲੀ?
ਇਹ ਮੇਰੇ ਕੋਲ ਅੱਜ ਢਾਈ ਢਾਈ ਤਿੰਨ ਸਾਲ ਹੋ ਗਏ।
ਕਿਹਨਾਂ ਕੋਲ ਲਈ ਸੀ ਤੁਸੀਂ ਦੁਕਾਨ ਇਹ?
ਇਹ ਮੈਂ ਲਈ ਸੀ ਫਗਵਾੜੇ ਦੇ ਬੰਦਿਆਂ ਤੋਂ,
ਹੂੰ
ਇਹਦੇ ਵਿੱਚ ਜਿਹੜੀ ਬਿਜਲੀ ਦੀ ਸਪਲਾਈ ਆ, ਉਹ ਮੀਟਰ ਕਿਹਨਾਂ ਦੇ ਨਾਮ ਤੇ ਆ?
ਉਹ ਗਿਆਨ ਚੰਦ ਦੇ ਨਾਂ ਤੇ, ਮੇਰੇ ਨਾਂ ਤੇ।
ਓਕੇ, ਤੇ ਇਹ ਕਬਜ਼ਾ ਕਿਉਂ ਕਰਨਾ ਚਾਹੁੰਦੇ ਤੁਹਾਡੀ ਜ਼ਮੀਨ ਤੇ ਫਿਰ?
ਹਾਂਜੀ, ਬਸ ਜਿਹੜਾ ਦਸ ਲੱਖ ਰੁਪਏ ਦਿੱਤਾ, ਬਸ ਉਹਦੇ ਆਧਾਰ ਤੇ
ਹੂੰ ਨਹੀਂ, ਇਹ ਕੀ ਕਹਿੰਦੇ ਦਸ ਲੱਖ ਦੇ ਵਿੱਚ ਜਗ੍ਹਾ ਦੇ ਦੇ ਸਾਰੀ ਇਕੱਤੀ ਮਰਲੇ ਦੀ?
ਦਸ ਲੱਖ ਦੇ ਵਿੱਚ ਹੀ ਮੰਗਦੇ ਪਏ। ਹੁਣ ਡੀਐਸਪੀ ਸਾਹਿਬ ਕੋਲ ਗਿਆ, ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਸਰ ਪੈਸੇ ਲਿਆਉਣ, ਰਜਿਸਟਰੀ ਕਰਾ ਲੈਣ। ਉਹਨਾਂ ਨੇ ਵੀ ਇਹਨਾਂ ਨੂੰ ਦੋ ਮਹੀਨੇ ਦਾ ਕਿਹਾ, ਪਰ ਇਹਨਾਂ ਬੰਦਿਆਂ ਨੇ ਕੋਈ ਰਾਹ ਨਹੀਂ ਦਿੱਤਾ। ਫਿਰ ਇਹ ਕੋਰਟ ਵਾਲ ਨੂੰ ਗਏ, ਮੈਂ ਵੀ ਕੋਰਟ ਵਾਲ ਨੂੰ ਗਿਆ, ਚਲੋ ਕੋਰਟ ਨੇ ਮੈਨੂੰ ਸਟੇ ਦਿੱਤੀ। ਠੀਕ ਹੈ ਨਾ? ਹੋਰ ਹੋਰ ਦੇਖੋ, ਕਾਰ ਮੇਰੀ ਲੈ ਗਏ, ਦਸ ਲੱਖ ਦੇ ਵਿੱਚ ਸਾਰੀ ਜਗ੍ਹਾ ਮੁੱਕਣ ਨੂੰ ਬੈਠੇ ਆ। ਜਿਹੜਾ ਇਹਦਾ ਡੈਡੀ ਬੈਠਾ ਆ ਅੱਜ ਦੁਕਾਨ ਦੇ ਵਿੱਚ, ਸਕੂਲ ਜਮਾਲਪੁਰ ਦਾ ਜਿਹੜਾ ਨਾ ਸਰਕਾਰੀ, ਉਹ ਜਿਹੜੀ ਦੁਕਾਨ ਦੇ ਵਿੱਚ ਬੈਠਾ ਨਾ, ਉਹ ਵੀ ਗੈਰ ਕਾਨੂੰਨੀ ਬੈਠਾ ਹੈ। ਉਸ ਬੰਦੇ ਨੇ ਵੀ ਇੱਥੇ ਕੇਸ ਕੀਤਾ ਆ, ਦੁਕਾਨ ਨਹੀਂ ਛੱਡ ਰਿਹਾ। ਉੱਥੇ ਇੱਦਾਂ ਹੀ ਕਬਜ਼ੇ ਕਰਦੇ।
ਜਾਣੀ ਕਿ ਇਦਾਂ ਹੀ ਕਬਜ਼ੇ ਕਰਦੇ ਸਾਰੀ ਦੁਕਾਨਾਂ ਤੇ ਇਹ?
ਉਹ ਤੋਂ ਪਹਿਲਾਂ ਮੇਰੀ ਦੁਕਾਨ, ਜਿਹੜੀ ਦੂਜੀ ਦੁਕਾਨ ਹੈ ਨਾ ਮੇਰੀ, ਉਹਦੇ ਨਾਲ ਇੱਕ ਪਲਾਟ ਸੀਗਾ, ਉੱਥੇ ਇਹ ਕਿਰਾਏ ਤੇ ਬੈਠੇ, ਉੱਥੋਂ ਵੀ ਬੰਦੇ ਨੇ ਧੱਕੇ ਨਾਲ ਕੱਢਿਆ ਇਹਨਾਂ ਨੂੰ। ਉੱਥੇ ਵੀ ਦੁਕਾਨ ਤੇ ਬੈਠ ਕੇ ਨਾ ਕਿਰਾਇਆ ਦਿੰਦੇ ਸੀ ਉਹਨੂੰ, ਨਾ ਉੱਥੋਂ ਸਮਾਨ ਚੱਕਦੇ ਸੀ।
ਮੇਰੇ ਨਾਮ ਤੇ ਆ, ਇਹਨਾਂ ਦਾ ਕਿੱਦਾਂ ਰੋਲ ਹੋ ਗਿਆ ਵਿੱਚ?
ਨਹੀਂ ਸਰ, ਦੇਖੋ ਜੀ, ਉਸ ਉਸ ਜਗ੍ਹਾ ਤੇ ਨਾ ਮੀਟਰ ਲੱਗਾ ਸੀ, ਨਾ ਕੋਈ ਹੋਰ ਲੱਗਾ ਹੈ। ਇਹਨੇ ਪਤਾ ਕੀ ਕੀਤਾ ਇਹਨੇ ਹੁਣੇ ਹੀ, ਤੁਸੀਂ ਮੀਟਰ ਜਿਹੜਾ ਅਪਲਾਈ ਕੀਤਾ ਹੈ ਨਾ, ਤੁਸੀਂ ਉਹਦਾ ਟਾਈਮ ਪੜੋ ਵੀ ਕਿਹੜੇ ਟਾਈਮ ਤੇ ਮੀਟਰ ਉਹ ਲੱਗਾ ਹੈ। ਮੀਟਰ ਨੇ ਲਵਾਇਆ ਹੁਣੇ, ਹਫਤਾ ਹੋ ਗਿਆ।
ਤੇ ਕਾਗਜ਼ ਪੱਤਰ ਤਾਂ ਇਹਦੇ ਕੋਲ ਹੋਊਗੇ ਤਾਂ ਹੀ ਮੀਟਰ ਲੱਗਾ ਹੋਣਾ ਮੇਰੇ ਖਿਆਲ ਨਾਲ।
ਹਾਂਜੀ, ਰਜਿਸਟਰੀ ਦੇ ਨਾਂ ਤੇ ਹੈ ਨਾ ਪੇਪਰ, ਉਹ ਤੇ ਇਹਦੇ ਰਜਿਸਟਰੀ ਜਿਹੜੀ ਨਾਂ ਤੇ, ਉਹ ਤੇ ਤਾਂ ਮੀਟਰ ਲੱਗੇ ਹੀ ਜਾਣਾ, ਕਿਉਂਕਿ ਮੇਰੇ ਤੋਂ ਸੀਗਾ ਜਿੱਦਾਂ ਬਿਆਨਾ, ਬਿਆਨੇ ਤੇ ਮੀਟਰ ਨਹੀਂ ਲੱਗਦਾ ਹੈਗਾ, ਠੀਕ ਹੈ ਨਾ।
ਇਹਨੇ ਮੀਟਰ ਹੁਣੇ ਜੀ ਲਵਾਇਆ ਆ, ਹਲੇ ਪੰਜ ਸੱਤ ਦਿਨ ਹੀ ਹੋਏ ਹੋਣੇ, ਦਸ ਦਿਨ ਹੋ ਗਏ ਨੇ ਵੱਧ ਤੋਂ ਵੱਧ। ਇਹਨੇ ਹੁਣ ਮੇਰੀ ਦੁਕਾਨ ਤੇ ਜਾ ਕੇ ਜਨਾਨੀਆਂ ਬਿਠਾਈਆਂ, ਉਹਨਾਂ ਨੂੰ ਪੈਸੇ ਦੇ ਕੇ ਵੀ ਇਹ ਬੰਦੇ ਆਉਣਗੇ, ਇਹਨਾਂ ਦੇ ਗਲ ਪੈਣਾ ਤੁਸੀਂ। ਸਾਡੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ ਭਾਜੀ, ਇਹ ਬੰਦ ਨਹੀਂ ਕਰਦੇ, ਚੌਵੀ ਘੰਟੇ ਉੱਤੇ ਬਹਿੰਦੇ ਨੇ ਇਹ। ਸਾਡੀ ਦੁਕਾਨ ਤੇ ਇਹਨਾਂ ਨੇ ਚੋਰੀ ਕਰਾਈ, ਸਾਡਾ ਕੰਡਾ ਵੀ ਚੋਰੀ ਹੋਇਆ, ਗਾਰਡਰ ਉੱਥੋਂ ਚੋਰੀ ਕਰਾਏ ਭਾਜੀ ਇਹਨਾਂ ਨੇ। ਸਾਡਾ ਡੀਵੀਆਰ ਕੈਮਰੇ ਦਾ ਉਹ ਵੀ ਲਾ ਕੇ ਲੈ ਗਏ ਇਹ ਬੰਦੇ।
ਬਿਆਨੇ ਤੇ ਕਬਜ਼ਾ ਤੁਹਾਨੂੰ ਦੇ ਦਿੱਤਾ ਸੀਗਾ ਭਾਜੀ?
ਹਾਂਜੀ ਭਾਜੀ, ਬਿਆਨੇ ਤੇ ਲਿਖਿਆ ਵੀ ਆ। ਇਹਨਾਂ ਨੇ ਮੌਕੇ ਦਾ ਮੈਨੂੰ ਕਬਜ਼ਾ ਦਿੱਤਾ, ਉਹ ਮੌਕੇ ਦਾ ਕਬਜ਼ਾ ਲੈ ਕੇ ਭਾਜੀ ਮੈਂ ਦੁਕਾਨਾਂ ਮੂਹਰੇ ਬਣਾਈਆਂ। ਤਿੰਨ ਲੱਖ ਰੁਪਈਆ ਮੈਂ ਦੁਕਾਨਾਂ ਤੇ ਮੂਹਰੇ ਲਾਇਆ ਭਾਜੀ, ਤੇ ਪੰਜਾਹ ਸੱਠ ਹਜ਼ਾਰ ਲੇਬਰ ਦਿੱਤੀ।
ਉਹਨਾਂ ਨੇ ਉਹਨਾਂ ਨੇ ਇਹ ਵੀ ਆਰੋਪ ਤੁਹਾਡੇ ਤੇ ਲਾਇਆ ਸੀ, ਕਹਿੰਦੇ ਜਿਹੜੀਆਂ ਕੰਧਾਂ ਅਸੀਂ ਬਣਾਈਆਂ ਸੀ, ਸਾਰੀਆਂ ਕੰਧਾਂ ਤੇ ਇੱਟਾਂ ਸਾਰੀਆਂ ਚੱਕ ਕੇ ਅੰਦਰੋਂ ਵੇਚ ਦਿੱਤੀਆਂ ਇਹਨਾਂ ਨੇ।
ਨਹੀਂ ਭਾਈ, ਜਿਹੜੀਆਂ ਇੱਟਾਂ ਤੋੜੀਆਂ ਸੀ ਨਾ ਉੱਥੋਂ ਅੰਦਰੋਂ, ਉਹੀ ਦੁਕਾਨਾਂ ਜਿਹੜੇ ਮੂਹਰੇ ਬਣਾਈਆਂ, ਉਹੀ ਦੁਕਾਨਾਂ ਨੂੰ ਇੱਟਾਂ ਲਾਈਆਂ ਗਈਆਂ ਭਾਜੀ। ਮੈਂ ਕਿਤੇ ਨਹੀਂ ਭਾਜੀ ਵੇਚੀਆਂ ਉਹ। ਉਹ ਇੱਟਾਂ ਮਗਰੋਂ ਪੱਟ ਕੇ ਫਰਸ਼ ਲਾਏ ਨੇ, ਉੱਪਰ ਫਰਸ਼ ਲੱਗੇ ਨੇ ਤੇ ਦੁਕਾਨਾਂ ਮੂਹਰੇ ਬਣਾਈਆਂ ਨੇ। ਜਿੰਨੀ ਇੱਟ ਪਿੱਛੋਂ ਪੱਟੀ, ਸਾਰੀ ਇੱਟ ਉੱਥੇ ਲਾਈ, ਕੋਈ ਇੱਟ ਨਹੀਂ ਭਾਜੀ ਮੈਂ ਵੇਚੀ ਹੈਗੀ।
ਤੁਸੀਂ ਇਸ ਸਾਰੇ ਮੈਟਰ ਦੇ ਵਿੱਚ ਕੋਈ ਪੁਲਿਸ ਨੂੰ ਨਾਲ ਬਣਾਇਆ ਪਾਰਟੀ ਆਪਣੇ ਨਾਲ?
ਹਾਂਜੀ ਸਰ, ਮੈਂ ਐਸਐਚਓ ਨੂੰ ਸਰ ਰਿਪੋਰਟ ਦੇ ਕੇ ਆਇਆ ਸੀ, ਮੇਰੀ ਦੁਕਾਨ ਤੇ ਚੋਰੀ ਹੋਈ ਆ, ਮੰਨ ਲਓ ਗੱਲ ਹੈ ਨਾ। ਸਾਡੇ ਭਾਜੀ ਸਾਡੇ ਸੀਗੇ ਵਿਆਹ ਭਾਜੀ ਲੜਕੀ ਦਾ, ਤੇ ਇੱਕ ਸਾਡੇ ਭਰਾ ਦਾ ਵਿਆਹ ਸੀਗਾ ਹਨਾ ਜੀ, ਦੋਨਾਂ ਦਾ ਵਿਆਹ ਸੀਗਾ। ਸਾਡਾ ਸੱਤ ਸੱਤ ਮਾਰਚ ਨੂੰ ਵਿਆਹ ਸੀਗਾ ਤੇ ਅਸੀਂ ਭਾਜੀ ਉਹ ਵਿਆਹ 'ਚ ਰੁੱਝੇ ਹੋਏ ਸੀਗੇ। ਇਹਨਾਂ ਬੰਦਿਆਂ ਨੇ ਕੀ ਕੀਤਾ ਸਰ, ਸਾਡੇ ਜਿੰਦੇ ਤੋੜ ਕੇ ਨਾ ਪਿਛਲੇ ਗੇਟ ਦੇ ਇਹ ਅੰਦਰ ਵੜੇ ਆ, ਵੜ ਕੇ ਇਹਨਾਂ ਨੇ ਸਾਡਾ ਗੇਟ ਚੱਕ ਕੇ, ਗੇਟ ਗੂਟ ਚੱਕ ਕੇ ਲੈ ਗਏ ਤੇ ਇੱਕ ਕੰਡਾ ਸੀ ਉਹ ਚੱਕ ਕੇ ਲੈ ਗਏ, ਡੀਵੀਆਰ ਲਾ ਕੇ ਲੈ ਗਏ ਇਹ ਅੰਦਰੋਂ। ਜੇ ਡੀਵੀਆਰ ਨਾਲ ਉਹਦੇ ਆਪਾਂ ਸੱਚਾਈ ਸਾਰੀ ਦੱਸ ਦੇਣੀ ਸੀਗੀ। ਡੀਵੀਆਰ
ਪਰ ਉਹ ਵੀ ਤੁਹਾਡੇ ਤੇ ਇਹੀ ਆਰੋਪ ਲਾਉਂਦੇ ਪਏ ਜੋ ਤੁਸੀਂ ਲਾ ਰਹੇ ਆ। ਉਹ ਕਹਿੰਦੇ ਵੀ ਸਾਡਾ ਵੀ ਇਦਾਂ ਹੀ ਕਹਿੰਦੇ ਨੇ ਤਾਲੇ ਤੁਲੇ ਤੋੜੇ ਆ, ਅੰਦਰ ਕੋਈ ਉਹ ਮਾਲੀ ਲਾਇਆ ਸੀਗਾ, ਬੂਟੇ ਵੱਢਦਾ ਪਿਆ ਸੀ ਅੰਦਰ, ਉਹਦੀ ਵੀਡੀਓ ਬਣਾਈ ਇਹਨਾਂ ਨੇ।
ਦੇ
ਉਹ ਵੀਡੀਓ ਵਿੱਚ ਜਿਹੜਾ ਮਾਲੀ ਉਹ ਨਾਂ ਤੁਹਾਡਾ ਲੈਣ ਡਿਆ, ਕਹਿੰਦਾ ਮੈਨੂੰ ਵਿੱਕੀ ਨੇ ਭੇਜਿਆ।
ਹਾਂਜੀ ਸਰ, ਦੇਖੋ ਉਹ ਸਾਡਾ ਲੇਬਰ ਵਾਲਾ ਸਾਡੇ ਕੋਲ ਕੰਮ ਕਰਦਾ। ਜਿਹੜੀ ਦੁਕਾਨ ਹੈ ਸਰ, ਦੁਕਾਨ ਤਾਂ ਮੇਰੀ ਹੈ ਨਾ। ਦੋ ਸਾਲ ਮੈਂ ਦੁਕਾਨ ਮੈਂ ਕਰਦਾ ਪਿਆ, ਬਿਆਨਾ ਦਸ ਲੱਖ ਦਾ ਲਿਖਾਇਆ, ਮੌਕੇ ਦਾ ਕਬਜ਼ਾ ਮੈਂ ਦੋ ਸਾਲ ਤੋਂ ਲਿਆ ਹੋਇਆ ਹੈ, ਉਹ ਵੀ ਉਹ ਚ ਲਿਖਿਆ ਹੋਇਆ ਹੈ। ਹੁਣ ਇਹ ਕਹਿੰਦਾ ਜਿੰਦੇ, ਇਹਦੇ ਜਿੰਦਾ ਕਿੱਦਾਂ ਹੋ ਜਾਣਗੇ, ਕਿਉਂਕਿ ਦੁਕਾਨ ਤਾਂ ਮੇਰੀ ਆ ਉਹ। ਤੁਸੀਂ ਆਂਢ ਗੁਆਂਢ ਪਤਾ ਕਰੋ, ਦੁਕਾਨ ਮੇਰੀ ਆ, ਮੈਂ ਉੱਥੇ ਕੰਮ ਕਰ ਰਿਹਾ। ਮੇਰਾ ਚਾਰ ਪੰਜ ਲੱਖ ਦਾ ਉੱਥੇ ਲੱਕੜ ਦਰਵਾਜ਼ੇ ਤਾਕੀਆਂ ਪਏ ਹੋਏ ਨੇ, ਉਹ ਕਿਹੜਾ ਖਾਲੀ ਪਲਾਟ ਹੈ, ਦੁਕਾਨ ਹੈ ਉਹ।
ਉੱਥੇ ਵੀ ਦੁਕਾਨ ਤੇ ਬੈਠ ਕੇ ਨਾ ਕਿਰਾਇਆ ਦਿੰਦੇ ਸੀ ਉਹਨੂੰ, ਨਾ ਉੱਥੋਂ ਸਮਾਨ ਚੱਕਦੇ ਸੀ। ਉਹ
ਦੋ ਸਾਲ ਦੋ ਸਾਲ ਦੇ ਬਿਆਨੇ ਦੀ ਲਿਖਤ ਹੋਈ ਸੀ, ਉਸ ਤੋਂ ਬਾਅਦ ਕੋਈ ਤੁਹਾਡੀ ਮੀਟਿੰਗ ਹੋਈ ਆ ਆਪਸ 'ਚ?
ਬਹੁਤ ਵਾਰੀ ਹੋਈ ਹੈ ਜੀ, ਬੜੀ ਵਾਰੀ ਮੈਂ ਸਰਪੰਚ ਕੋਲ ਸੁਨੇਹੇ ਭੇਜਿਆ ਵੀ ਇਹਨਾਂ ਨੂੰ ਕਹੋ ਪੈਸੇ ਪੂਏ ਆਪਣੇ ਕਰ ਲੈਣ ਤੇ ਰਜਿਸਟਰੀ ਕਰਵਾ ਦੇ, ਠੀਕ ਹੈ ਨਾ। ਜਿਹੜਾ ਸਾਬਕਾ ਸਰਪੰਚ ਸਾਡੇ ਸੀਗੇ ਅੰਬੋ, ਉਹਨਾਂ ਦੇ ਉਹਨਾਂ ਦੇ ਆਦਮੀ ਆ ਬਲੈਤੀ ਰਾਮ, ਉਹਨਾਂ ਨੂੰ ਸੁਨੇਹੇ ਮੈਂ ਪਹਿਲਾਂ ਦਿੰਦਾ ਰਿਹਾ। ਜਦੋਂ ਸਾਲ ਹੋਇਆ ਸੀਗਾ, ਇਹਨਾਂ ਨੇ ਵੀ ਕੱਢ ਕੇ ਸਾਨੂੰ ਦੋ ਸਾਲ ਦਿਖਾਤੇ, ਕਹਿੰਦਾ ਜੀ ਦੋ ਸਾਲ ਲਿਖਾਇਆ ਸੀ। ਉਹ ਤੋਂ ਬਾਅਦ ਸਾਡੇ ਸਰਪੰਚ ਬਣ ਗਏ ਅਰਜਨ ਰਾਮ, ਠੀਕ ਹੈ ਕਿ ਨਹੀਂ, ਉਹਨਾਂ ਦੇ ਵਾਈਫ ਹੈ ਜਿਹੜੇ, ਉਹਨਾਂ ਨੂੰ ਦੋ ਮਹੀਨੇ ਪਹਿਲਾਂ ਫੇਰ ਸੁਨੇਹਾ ਭੇਜਿਆ ਸੀ ਵੀ ਆਪਣੇ ਪੈਸੇ ਕਰ ਲੈਣ ਤੇ ਰਜਿਸਟਰੀ ਦਾ ਟਾਈਮ ਆ ਰਿਹਾ ਹੈ, ਠੀਕ ਹੈ।
ਹੂੰ
ਪਰ ਇਹਨਾਂ ਨੇ ਕੋਈ ਵੀ ਪੈਸਾ ਨਹੀਂ ਕੀਤਾ ਤੇ ਨਾ ਕੋਈ ਇਹ ਹਾਜ਼ਰੀ ਤੇ ਪਹੁੰਚੇ ਆ। ਮੈਂ ਵੀ ਉਸ ਟਾਈਮ ਹਾਜ਼ਰੀ ਤੇ ਸੀਗਾ ਤੇ ਆਹ ਬੰਦਾ ਵੀ ਉਸ ਟਾਈਮ ਹਾਜ਼ਰੀ ਤੇ ਸੀ ਜਿਹਦੇ ਕੋਲੋਂ ਪੰਜ ਲੱਖ ਰੁਪਇਆ ਲਿਆ, ਮੇਰੇ ਨਾਲ ਇਹਨੇ ਹਾਜ਼ਰੀ ਭਰਾਈ।
ਅੱਛਾ ਜੀ।
ਇਹਦਾ ਇਹਨਾਂ ਨੇ ਦੋ ਵਜੇ ਫੋਨ ਚੱਕਣਾ ਬੰਦ ਕਰਤਾ ਸੀ ਉਸ ਦਿਨ।
ਹੂੰ ਹੂੰ
ਇਸ ਬੰਦੇ ਨੇ ਬਹੁਤ ਫੋਨ ਕੀਤੇ ਆ।
ਇਸ ਬੰਦੇ ਨੇ ਕਿੰਨੇ ਪੈਸੇ ਲੈਣੇ ਉਹਨਾਂ ਕੋਲੋਂ?
ਉਹ ਇਹਨੇ ਪੰਜ ਲੱਖ ਰੁਪਏ ਦਿੱਤਾ ਉਹਨਾਂ ਨੂੰ, ਪੰਜ ਲੱਖ ਰੁਪਏ ਬਿਆਨਾ ਦਿੱਤਾ ਸੀਗਾ।
ਅੱਛਾ ਜੀ, ਓਕੇ।
ਹਾਂ, ਇਹ ਗੁਰਾਇਆ ਥਾਣੇ ਹੁਣ ਕੰਪਲੇਂਟ ਦਿੱਤੀ ਆ, ਐਸਐਸਪੀ ਨੂੰ ਕੰਪਲੇਂਟ ਪਾਈ ਆ। ਬਾਕੀ ਪਹਿਲੀ ਤਰੀਕ ਦਾ ਇਹਨਾਂ ਨੂੰ ਟਾਈਮ ਦਿੱਤਾ ਗੁਰਾਇਆ ਥਾਣੇ ਨੇ।
ਤੁਹਾਡਾ ਕਦੋਂ ਦਾ ਟਾਈਮ ਆਉਣ ਕੋਰਟ ਦੇ ਵਿੱਚ?
ਸਾਡਾ ਹੁਣ ਕੋਰਟ ਦੇ ਵਿੱਚ ਮੇਰਾ ਚਾਰ ਤਰੀਕ ਦਾ ਟਾਈਮ ਹੈ।
ਤੁਹਾਨੂੰ ਤਹਿਸੀਲਦਾਰ ਨੇ ਤੁਸੀਂ ਮਤਲਬ ਰਜਿਸਟਰੀ ਕਰਾਈ ਆਪਣੀ ਉੱਥੇ ਖੜ ਕੇ ਤੇ ਹਾਜ਼ਰੀ ਭਰ ਕੇ ਆਏ ਆ ਉਹ ਤੁਹਾਨੂੰ?
ਮੇਰੇ ਨਾਂ ਤੇ ਰਜਿਸਟਰੀ ਆ। ਹਾਂ, ਸਭ ਕੁਝ ਹੈਗਾ।
ਤਹਿਸੀਲਦਾਰ ਸਾਹਿਬ ਦੇ ਭਰ ਕੇ ਆਏ ਤੁਸੀਂ?
ਤਹਿਸੀਲਦਾਰ ਸਾਹਿਬ ਦੇ ਭਰ ਕੇ ਆਏ ਆ, ਸਭ ਕੁਝ ਹੈਗਾ, ਕੋਰਟ 'ਚ ਵੀ ਲਾਇਆ ਹੋਇਆ ਸੀ।
ਤੇ ਜਿਹੜੇ ਜਿੰਦੇ ਵਗੈਰਾ ਤੁਸੀਂ ਦੱਸਿਆ ਭੰਨ ਕੇ ਗਏ ਆ, ਉਹਦੀ ਸ਼ਿਕਾਇਤ ਕੀਤੀ ਹੈ ਤੁਸੀਂ?
ਉਹ ਸ਼ਿਕਾਇਤ ਗਰਾਇਆ ਥਾਣੇ ਕੀਤੀ ਹੋਈ ਹੈ। ਹਾਂਜੀ।
ਕੋਈ ਕੋਈ ਗੱਲਬਾਤ ਹੋਈ ਤੁਹਾਡੀ ਪੁਲਿਸ ਨਾਲ? ਕੋਲ ਕੀ ਕਹਿੰਦੀ ਪੁਲਿਸ?
ਪੁਲਿਸ ਕੁਛ ਨਹੀਂ ਕਹਿੰਦੀ, ਉਹ ਕਹਿੰਦੇ ਠੀਕ ਹੈ, ਕੋਰਟ ਨੇ ਤੁਹਾਨੂੰ ਕਹਿੰਦੇ ਕਬਜ਼ਾ ਦਿੱਤਾ ਹੈ, ਤੁਸੀਂ ਬੈਠੋ, ਜੇ ਕੋਈ ਦਿੱਕਤ ਆਉਂਦੀ ਸਾਨੂੰ ਦੱਸੋ।
ਹੁਣ ਕੀ ਮੰਗ ਆ ਤੁਹਾਡੀ ਲਾਖ ਆਸ?
ਮੇਰੀ ਮੰਗ ਭਾਜੀ ਇਹੀ ਹੈ, ਸਾਨੂੰ ਰਜਿਸਟਰੀ ਕਰਾ ਕੇ ਦੇਵੇ। ਜੇ ਸਾਨੂੰ ਰਜਿਸਟਰੀ ਨਹੀਂ ਕਰਾ ਕੇ ਦੇਊਗਾ, ਸਾਡੇ ਕੋਰਟ 'ਚ ਪੈਸੇ ਪੈਸੇ ਜਮ੍ਹਾਂ ਹੋ ਗਏ ਆ, ਤੁਹਾਨੂੰ ਉਹ ਵੀ ਪੇਪਰ ਦਿਖਾ ਦਿੰਦਾ। ਸਾਡੇ ਕੋਰਟ 'ਚ ਪੈਸੇ ਜਮ੍ਹਾਂ ਹੋ ਗਏ ਆ, ਸਾਡੀ ਕੋਰਟ 'ਚ ਰਜਿਸਟਰੀ ਹੋ ਜਾਣੀ ਆ ਭਾਜੀ। ਇਹ ਬੰਦੇ ਨੇ ਸਾਨੂੰ ਭਾਜੀ ਲਾਰੇ ਲਾਏ ਆ, ਸਾਨੂੰ ਭਾਜੀ ਇਹਨੇ ਗਾਲਾਂ ਕੀਤੀਆਂ ਕੱਢੀਆਂ। ਇਹ ਕਹਿੰਦਾ ਵੀ ਮੈਂ ਰਜਿਸਟਰੀ ਨਹੀਂ ਤੁਹਾਨੂੰ ਕਰਾ ਕੇ ਦੇਣੀ, ਵੀ ਤੁਸੀਂ ਜੋ ਕਰਨਾ ਕਰ ਲਓ, ਨਾ ਤੁਹਾਨੂੰ ਪੈਸੇ ਅੱਜ ਮੋੜਾ ਨਾ ਮੋੜਾ ਕੱਲ। ਇੱਕ ਭਾਜੀ ਇਹਨੇ ਹੋਰ ਬਿਆਨ ਦਿੱਤਾ ਹੋਇਆ ਆ। ਇਹ ਬੰਦਾ ਕਹਿੰਦਾ ਵੀ ਜਿਹੜੇ ਬੰਦੇ ਨੂੰ ਪੰਜ ਲੱਖ ਰੁਪਇਆ ਬਿਆਨਾ ਫੜਿਆ ਆ, ਠੀਕ ਹੈ ਜੀ, ਉਹ ਜਿਹੜਾ ਬਿਆਨਾ ਫੜਿਆ ਨਾ ਭਾਜੀ, ਉਹ ਇਸੇ ਜਗ੍ਹਾ ਦੇ ਪਿੱਛੇ ਵੀਹ ਮਰਲੇ ਇੱਕ ਕਬਜ਼ੇ ਵਾਲੇ ਨੇ, ਜਿਹੜੀ ਲਾਲ ਲੀਕ ਕਹੀ ਜਾਂਦੀ ਆ, ਉਹਦੀ ਕੋਈ ਰਜਿਸਟਰੀ ਨਹੀਂ ਹੁੰਦੀ। ਉਹ ਜਗ੍ਹਾ ਮੈਂ ਤੇਰਾਂ ਲੱਖ ਦੀ ਉਹ ਬੰਦੇ ਨੂੰ ਵੇਚੀ ਆ, ਉਹ ਤੋਂ ਪੰਜ ਲੱਖ ਬਿਆਨਾ ਫੜਿਆ ਆ, ਕਿਉਂਕਿ ਮੈਂ ਬਿਆਨੇ ਤੇ ਬਿਆਨਾ ਵੇਚ ਸਕਦਾ, ਮੈਂ ਬਿਆਨੇ ਤੇ ਲਿਖਾਇਆ ਹੋਇਆ ਆ। ਉਹਦੇ ਵੀਹ ਮਰਲੇ ਪਿੱਛੇ ਉਹ ਬੰਦੇ ਨੂੰ ਤੇਰਾਂ ਲੱਖ ਦੇ ਮੈਂ ਵੇਚੇ ਹੋਏ, ਉਹ ਤੋਂ ਪੰਜ ਲੱਖ ਬਿਆਨਾ ਫੜਿਆ ਆ। ਇਹ ਬੰਦਾ ਮੈਨੂੰ ਰਜਿਸਟਰੀ ਜਿੱਦਾਂ ਕਰਾ ਕੇ ਦਿੰਦਾ, ਮੈਂ ਉਹਨੂੰ ਨਾਲੇ ਰਜਿਸਟਰੀ ਮੈਂ ਕਰਾ ਦੇਣੀ ਭਾਜੀ।
ਉਹ ਕਹਿੰਦੇ ਸਾ ਅਸੀਂ ਕੋਰਟ ਦੇ ਵਿੱਚ ਕੇਸ ਲਾਇਆ, ਸਾਡੀ ਸਟੇ ਵੀ ਲੱਗੀ ਹੋਈ ਹੈ ਕਹਿੰਦੇ ਇਸ ਮੈਟਰ ਦੇ ਵਿੱਚ।
ਨਹੀਂ ਸਰ, ਸਟੇ ਹਲੇ ਕਿਸੇ ਦੀ ਨਹੀਂ ਲੱਗੀ ਹੈਗੀ, ਨਾ ਸਟੇ ਸਾਡੀ ਲੱਗੀ ਨਾ ਇਹਨਾਂ ਦੀ ਲੱਗੀ ਹੈ। ਹਲੇ ਤਾਂ ਕੋਰਟ ਸਾਡੀ ਇੱਕ ਤਰੀਕ ਪੈਣੀ ਆ ਭਾਜੀ, ਉਹ ਇੱਕ ਤਰੀਕ ਜਾਵਾਂਗੇ, ਕੋਰਟ ਨੇ ਜੋ ਫੈਸਲਾ ਸੁਣਾਉਣਾ ਉਹ ਕੋਰਟ ਨੇ ਸੁਣਾਉਣਾ। ਸਰ ਹਲੇ ਕੋਈ ਸਟੇ ਨਹੀਂ ਮਿਲੀ, ਕੋਈ ਕੁਛ ਨਹੀਂ ਮਿਲਿਆ। ਇਹ ਸਾਡੀ ਦੁਕਾਨ ਤੇ ਉੱਥੇ ਗੁੰਡਾਗਰਦੀ ਕਰਦਾ ਹੈ, ਲੇਡੀਜ਼ਾਂ ਲਿਆਉਂਦਾ ਹੈ, ਉੱਥੇ ਬਿਠਾਉਂਦਾ ਆ, ਤੇ ਹੋਰ ਸਾਰੇ ਇਹਨਾਂ ਦੇ ਮੂਹਰੇ ਇੱਕ ਦੁਕਾਨ ਹੈ ਸਾਡੇ ਇਹਨਾਂ ਦੀ, ਤੇ ਆਪਣੇ ਜਗ੍ਹਾ ਪੀਰਾਂ ਜਗ੍ਹਾ ਸਾਹਮਣੇ ਦੁਕਾਨ ਆ, ਕਬਾੜ ਦਾ ਕੰਮ ਕਰਦੇ ਆ ਉੱਥੇ ਸਾਰੇ। ਇਹ ਇਹ ਰਾਤ ਨੂੰ ਟਰੱਕਾਂ ਦੀਆਂ ਸੀਲਾਂ ਤੋੜਦੇ ਆ, ਦੋ ਨੰਬਰ ਦਾ ਕੰਮ ਕਰਦੇ ਆ, ਉੱਥੇ ਡੋਡੇ ਵੇਚਦੇ, ਚਿੱਟਾ ਵੇਚਦੇ ਆ, ਨਸ਼ਾ ਖਾਂਦੇ ਵੀ ਆ, ਵੇਚਦੇ ਵੀ ਆ ਇਹ, ਠੀਕ ਹੈ ਜੀ। ਇਹਨਾਂ ਦੇ ਇੰਨੇ ਕੇਸ, ਅਠਾਈ ਉਨੱਤੀ ਕੇਸ ਹੈ ਇਹ ਬੰਦੇ ਦੇ ਜੀ, ਜਿਹੜੀ ਮੈਂ ਤੁਹਾਨੂੰ ਲਿਸਟ ਵੀ ਦਿਖਾ ਦੂੰਗਾ। ਇਹ ਬੰਦੇ ਦੇ ਇੰਨੇ ਇੰਨੇ ਕੇਸ ਆ ਸਰ। ਅਸੀਂ ਸਾਫ਼ ਸੁਥਰੇ ਬੰਦੇ, ਸਾਡੇ ਤੇ ਕੋਈ ਇੱਕ ਕੇਸ ਨਹੀਂ ਹੈਗਾ। ਇਹ ਬੰਦੇ ਚੌਵੀ ਘੰਟੇ ਨਸ਼ਾ ਖਾਂਦੇ ਵੀ ਆ, ਵੇਚਦੇ ਵੀ ਆ, ਚੌਵੀ ਘੰਟੇ ਧੰਦਾ ਚੱਲਦਾ ਜੀ ਉੱਥੇ। ਕੋਈ ਪੁਲਿਸ ਨਹੀਂ ਦੇਖਣ ਆਉਂਦੀ, ਕੋਈ ਸੁਣਵਾਈ ਨਹੀਂ ਇਹਨਾਂ ਦੀ ਹੁੰਦੀ ਸਾਡੀ। ਅਸੀਂ ਬਹੁਤ ਰੌਲਾ ਰੱਪਾ ਪਾਉਂਦੇ ਆ, ਪਰ ਸਾਡੇ ਨਾਲ ਧੱਕਾ ਹੋ ਰਿਹਾ ਭਾਜੀ। ਦਸ ਲੱਖ ਰੁਪਏ ਤਾਂ ਸਾਡੇ ਪਿੰਡੋਂ ਸਾਡਾ ਰਿਕਾਰਡ ਪਤਾ ਕਰ ਲਓ ਅਸੀਂ ਕਿੱਦਾਂ ਦੇ ਬੰਦੇ ਆ।
ਨਹੀਂ, ਜੇ ਹੁਣ ਉਹ ਚਾਹੁੰਦੇ ਤੁਹਾਡੀ ਰਜਿਸਟਰੀ ਕਰਾ, ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਰਜਿਸਟਰੀ ਕਰਾ ਦੇਵੇ ਹੁਣ ਉਹ?
ਹਾਂਜੀ, ਸਾਡੀ ਰਜਿਸਟਰੀ ਕਰਾਵੇ ਭਾਜੀ, ਜੇ ਰਜਿਸਟਰੀ ਸਾਨੂੰ ਕਰਾ ਕੇ ਦੇ ਤਾਂ ਅਸੀਂ ਤਾਂ ਛੇ ਮਹੀਨੇ ਦਾ ਰੌਲਾ ਪਾ ਰਹੇ, ਸਾਡੀ ਰਜਿਸਟਰੀ ਕਰਾਵੇ। ਇਹ ਤਾਂ ਸਾਰਾ ਹੁਣ ਬਿਆਨ ਝੂਠੇ ਦੇ ਰਹੇ ਵੀ ਮੈਂ ਰਜਿਸਟਰੀ ਕਰਾਉਣ ਨੂੰ ਕਹਿੰਦਾ ਸੀਗਾ। ਭਾਜੀ ਇਹ ਤਾਂ ਬੰਦਾ ਵੜਦਾ ਹੀ ਨਹੀਂ, ਇਹ ਭਾਜੀ ਭਗੌੜਾ ਰਹਿੰਦਾ, ਪੁਲਿਸ ਇਹਨੂੰ ਫੜਦੇ ਫੜਨ ਨੂੰ ਫਿਰਦੀ ਤਾਂ ਭਗੌੜਾ ਰਹਿੰਦਾ, ਇਹ ਵੜਦਾ ਹੀ ਨਹੀਂ। ਇਹ ਕਹਿੰਦਾ ਮੈਂ ਕਚਹਿਰੀਆਂ ਗਿਆ, ਛੇ ਵਜੇ ਕਚਹਿਰੀਆਂ ਕੀ ਲੈਣ ਗਿਆ? ਇਹਨੇ ਕਚਹਿਰੀ ਜਾਣਾ ਦਸ ਵਜੇ ਜਾਂਦਾ, ਇਹ ਸਾਢੇ ਛੇ ਵਜੇ ਕਿਉਂ ਗਿਆ ਕਚਹਿਰੀ? ਇਹ ਦਸ ਵਜੇ ਸਾਨੂੰ ਦਿਸਦਾ ਉੱਥੇ, ਸਾਨੂੰ ਕਹਿੰਦਾ ਭਾਈ ਲਿਆਓ ਰਜਿਸਟਰੀ ਕਰਾਓ। ਇਹ ਤਾਂ ਭਾਜੀ ਉੱਥੇ ਵੜਿਆ ਹੀ ਨਹੀਂ। ਜੇ ਉੱਥੇ ਵੜਿਆ ਹੁੰਦਾ ਸਾਨੂੰ ਦਿਸਦਾ ਨਾ, ਅਸੀਂ ਪੇਪਰ ਤਿਆਰ ਕਰਕੇ ਬੈਠੇ ਸੀਗੇ। ਇਹ ਛੇ ਵਜੇ ਇਸ ਲਈ ਗਿਆ, ਸਾਰੀ ਕਚਹਿਰੀ ਬੰਦ ਹੋ ਜਾਂਦੀ ਭਾਜੀ। ਇਹਨੇ ਸਿਰਫ ਉੱਤੋਂ ਪੰਜ ਸੌ ਦਾ ਸਟਾਮ ਲਿਆ ਬਸ, ਇਹਨੇ ਤਹਿਸੀਲਦਾਰ ਦੇ ਪੇਸ਼ ਵੀ ਨਹੀਂ ਸਰ ਹੋਇਆ। ਇਹਦੀ ਫੋਟੋ।
ਤੁਸੀਂ ਤੁਸੀਂ ਕਿੰਨੇ ਵਜੇ ਆਏ ਗ੍ਰਾਂ ਤੋਂ ਉੱਥੋਂ?
ਅਸੀਂ ਸਰ ਗਰਾਇਆ ਤੋਂ ਆਏ ਹਾਂ ਸਾਢੇ ਚਾਰ ਪੰਜ ਵਜੇ, ਜਦੋਂ ਤਹਿਸੀਲਦਾਰ ਉੱਠ ਜਾਂਦੀ ਹੈ ਸਰ।
ਓਕੇ।
ਹਾਂਜੀ ਹਾਂਜੀ।